ਹਰਿਆਣੇ ਦੇ ਮੁੱਖ ਮੰਤਰੀ ਨੂੰ ਅਸੀਂ ਫਤਿਹਗੜ੍ਹ ਦੀ ਧਰਤੀ ਤੇ ਪੈਰ ਨਹੀਂ ਰੱਖਣ ਦਿਆਂਗੇ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ! ਹਰਿਆਣੇ ਦਾ ਮੁੱਖ ਮੰਤਰੀ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ! ਹਰਿਆਣੇ ਦਾ ਮੁੱਖ ਮੰਤਰੀ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ! ਭਾਜਪਾ ਜੁੰਡਲੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ! ਭਾਜਪਾ ਜੁੰਡਲੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ! ਪਰ ਹਰਿਆਣੇ ਦੇ ਮੁੱਖ ਮੰਤਰੀ ਨੂੰ ਅਸੀਂ ਫਤਿਹਗੜ੍ਹ ਦੀ ਧਰਤੀ ਤੇ ਪੈਰ ਨਹੀਂ ਰੱਖਣ ਦਿਆਂਗੇ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ! ਹਰਿਆਣੇ ਦਾ ਮੁੱਖ ਮੰਤਰੀ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ! ਹਰਿਆਣੇ ਦਾ ਮੁੱਖ ਮੰਤਰੀ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ! ਭਾਜਪਾ ਜੁੰਡਲੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ! ਭਾਜਪਾ ਜੁੰਡਲੀ ਮੁਰਦਾਬਾਦ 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 ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ! ਨਸੀਬ ਸਿੰਘ ਸੈਣੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ! ਹਰਿਆਣਾ ਦਾ ਮੁੱਖ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦੇ ਕਾਤਲ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦੇ ਕਾਤਲ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ! ਨਸੀਬ ਸਿੰਘ ਸੈਣੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ! ਨਸੀਬ ਸਿੰਘ ਸੈਣੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ! ਮੋਤੀ ਲਾਣਾ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ!
ਮੋਦੀ ਜੁੰਡਲੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ! ਹਰਿਆਣੇ ਦਾ ਮੁੱਖ ਮੰਤਰੀ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ! ਮੋਦੀ ਜੁੰਡਲੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ! ਭਾਜਪਾ ਜੁੰਡਲੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ!
ਅਸੀਂ ਇਹਨੂੰ ਗਾਂਹ ਨਹੀਂ ਜਾਣਾ ਆ ਬਿਜਲੀ ਕਰ
ਭੈਣ ਜੀ ਜ਼ਬਾਨ ਹੈ ਜੇ ਲੁੱਕ ਵਾਲੀ ਸੜਕ ਤੇ ਕੋਈ ਸਿੰਘ ਪੈਰ ਵੀ ਰੱਖ ਜੇ, ਦੁਬਾਰਾ ਮੱਛਰ ਨਹੀਂ ਲੱਗਣਾ।
ਲਕਸ਼ਮਣ ਪਰ ਚੱਲ ਤਿਆਰ ਹੈ। ਸ਼ਾਂਤੀ ਤੇ ਅਸੀਂ ਰੱਖੀ ਆ। ਅਸੀਂ ਅੰਦਰ ਲੱਗੇ ਕੋਈ ਸਟੇਜ ਲਾਉਣ ਲੱਗੇ, ਤੁਸੀਂ ਫਿਰ ਉੱਤੇ ਬੰਦੇ ਚੜੀ ਜਾਂਦੇ ਲਾਓ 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 ਲਾਓ। ਸਾਡੇ ਤੇ ਤੁਹਾਡੇ ਇੰਟਰਫੇਅਰ ਕਿਉਂ ਕਰ ਰਹੇ ਹੋ? ਅਸੀਂ ਤੁਹਾਡੇ ਨਾਲ ਪ੍ਰੋਮਿਸ ਫਿਰ ਕੀਤਾ ਉਹ।
ਛੱਡਣ ਵਾਲਿਆਂ ਨੂੰ ਇਹ ਕਲੀਅਰ ਹੋਣਾ ਚਾਹੀਦਾ ਹੈ ਕਿ ਸਾਡੀਆਂ ਜ਼ਮੀਰਾਂ ਮਰੀਆਂ ਹੋਈਆਂ ਨੇ। ਰੋਟੀ ਅਸੀਂ ਕਿਸਾਨ ਦੀ ਖਾਈਏ ਤੇ ਗੁਣ ਅਸੀਂ ਭਾਜਪਾ ਦੇ ਗਾਈਏ, ਇਹ ਅਸੀਂ ਤੇ ਕਿਸੇ ਕਿਤਾਬ 'ਚ ਪੜਿਆ ਨਹੀਂਗਾ। ਇੱਕ ਜੱਟ 100 ਕੁਆਂਟਲ ਕਣਕ ਇਕੱਠੀ ਕਰਦਾ, ਕਿ ਉਹ 100 ਖਾ ਜਾਂਦਾ? 100 ਕੁਆਂਟਲ ਪੈਦਾਵਾਰ ਕਰਦਾ ਤੇ ਉਹ ਵਿਚਾਰਾ 5 ਕੁਆਂਟਲ ਆਪਣੇ ਕੋਲ ਰੱਖਦਾ, ਬਾਕੀ ਸਾਰੀ ਬਾਹਰ ਚਲੀ ਜਾਂਦੀ ਆ। ਉਹੀ ਕਣਕ ਖਾ ਕੇ ਤੁਸੀਂ ਕਿਸਾਨਾਂ ਦੇ ਹੱਕ 'ਚ ਨਹੀਂ, ਕਿਸਾਨਾਂ ਨੂੰ ਡੰਡੇ ਮਾਰਦੇ ਹੋ। ਆਪਣੀ ਸੂਝ-ਬੂਝ ਨਾਲ ਡਿਸਪਲਨ ਦੇ ਵਿੱਚ ਰਹਿ ਕੇ ਹਰਿਆਣੇ ਦੇ ਮੁੱਖ ਮੰਤਰੀ ਦਾ ਘਿਰਾਓ ਕਰਾਂਗੇ, ਉਹਨੂੰ ਰੋਕ ਕੇ ਪੁੱਛਾਂਗੇ ਕਿ ਜੇ ਅਸੀਂ ਦਿੱਲੀ ਨਹੀਂ ਜਾ ਸਕਦੇ ਤੇ ਤੁਸੀਂ ਇੱਥੇ ਕੀ ਕਰਨ ਆਏ ਹੋ? ਕੀ ਕੰਮ ਹੈ ਤੁਹਾਡਾ ਪੰਜਾਬ 'ਚ? ਇਹਨਾਂ ਦੀ ਚਾਲ, ਇਹਨਾਂ ਨੇ ਸਾਨੂੰ ਸਾਰਿਆਂ ਤੋਂ ਪਿੱਛੇ ਵੋਟਾਂ ਕਿਉਂ ਪਵਾਈਆਂ? ਇਹਨਾਂ ਨੂੰ ਪਤਾ ਹੈ ਕਿ ਇੱਕ ਪੰਜਾਬ ਹੀ ਆ ਜਿਹੜਾ ਸਾਡੇ ਸਾਹਮਣੇ ਬੋਲਦਾ ਵਾ। ਭਾਜਪਾ ਜੁੰਡਲੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮੋਦੀ ਜੁੰਡਲੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮੋਦੀ ਜੁੰਡਲੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਹਰਿਆਣੇ ਦਾ ਮੁੱਖ ਮੰਤਰੀ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ।
ਆਪਣੇ ਘਰਾਣਿਆਂ ਨੂੰ ਦੇ ਦਿੱਤਾ ਜਾਵੇ, ਆਹ ਧਰਤੀ ਵੀ ਜਿਹੜੀ ਹੈ ਕੋਪੜ ਘਰਾਣਿਆਂ ਨੂੰ ਦੇ ਦਿੱਤੀ ਜਾਵੇ। ਇੰਨੀ ਅੰਦਰ ਅੱਗ ਲੱਗੀ ਆ ਮੋਦੀ ਦੇ ਤੇ ਮੈਂ ਕੋਪਰੇਟ ਘਰਾਣੇ ਤੋਂ ਬਗੈਰ ਬਚ ਨਹੀਂ ਸਕਦਾ। ਤੇ ਮੈਂ ਇੱਥੋਂ ਦੇ ਪੁਲਿਸ ਪ੍ਰਬੰਧ ਨੂੰ ਇਹ ਬੇਨਤੀ ਕਰਦੇ, ਜਾਂ ਤੇ ਉਹ ਕਿਸਾਨਾਂ ਦੇ ਪੁੱਤ ਹੋਣਗੇ ਸਾਡੇ ਵਿੱਚ ਜਾਂ ਬੇਜ਼ਮੀਨੇ ਕਿਸਾਨਾਂ ਦੇ ਪੁੱਤ ਹੋਣਗੇ। ਅਫਸੋਸ ਇਹ ਆ, ਉਹਨਾਂ ਨੂੰ ਲੱਗਦਾ ਹੈ ਕਿ ਕੋਈ 10 ਵੀਹ 25 ਬੰਦੇ ਵਿਰੋਧ ਕਰ ਰਹੇ ਆ। ਹਾਂ, ਇੱਕ ਗੱਲ ਜ਼ਰੂਰ ਆ ਕਿ ਚਿੰਗਾਰੀ ਨੂੰ ਹੱਥ ਨਾ ਲਾ ਲਿਓ। ਮੈਂ ਸਪਸ਼ਟ ਕਰਦਾ ਇਸ ਸਟੇਜ ਤੋਂ ਮਨਸੂਬੇ ਦਾ ਆਗੂ ਹੋਣ ਦੇ ਨਾਤੇ ਸਾਰਾ ਪੰਜਾਬ ਝੋਕ ਦਾਂਗੇ ਇੱਥੇ। ਅੱਜ ਜੇ ਸਵੇਰੇ ਮੈਂ ਸਾਥੀ ਸਰਮਾ ਪੰਧੇਰ ਨੂੰ ਮਿਲ ਕੇ ਆਇਆ ਸੀ, ਇਹ ਤੈਅ ਕੀਤਾ ਸੀ ਕਿ ਨੱਡਾ ਇਹਨਾਂ ਦਾ ਪੰਜਾਬ ਦਾ, ਭਾਰਤ ਦਾ ਮੁਖੀਆ ਹੈ ਤੇ ਨੱਡੇ ਦੇ ਖਿਲਾਫ ਚੰਗੀ ਤਰ੍ਹਾਂ ਚ ਸਤਸੰਗ ਕਰਨਾ ਹੈ ਤੇ ਵੱਡੀ ਤਾਕਤ ਅਸੀਂ ਅੰਮ੍ਰਿਤਸਰ ਭੇਜੀ ਹੈ।